ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ ਚਾਰ ਸੌ ਪਚਾਨਵੇਂ, ਗੋਜਰੀ ਮਹੱਲਾ ਪੰਜਵਾਂ, ਚੌਪਦੀ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਪਾਂ ਮੂਲ ਮੰਤਰ ਦੇ ਸੂਖਮ ਰੂਪ ਦੇ ਹਰ ਸ਼ਬਦ ਤੇ ਹੀ ਅਰਥ ਕਰਦੇ ਰਹਿੰਦੇ ਹਾਂ। ਆਓ ਆਪਾਂ ਅੱਗੇ ਸ਼ਬਦ ਨਾਲ ਜੁੜਦੇ ਹਾਂ। ਕਿਰਿਆ ਚਾਰ ਕਰੇ ਖਟ ਕਰਮਾ, ਇਤ ਰਾਤੇ ਸੰਸਾਰੀ। ਹੁਣ ਗੁਰੂ ਜੀ ਕਹਿ ਰਹੇ ਆ ਭਗਤ ਤੇ ਸੰਸਾਰੀ ਵਿੱਚ ਕੀ ਫਰਕ ਹੈ। ਭਾਵੇਂ ਕੋਈ ਬੰਦਾ ਧਾਰਮਿਕ ਕੰਮਾਂ ਵਿੱਚ ਲੱਗਿਆ ਹੋਇਆ ਹੈ, ਕਿਰਿਆ ਚਾਰ ਕਰੇ ਖਟ ਕਰਮਾ। ਪਹਿਲਾਂ ਤੇ ਛੇ ਕਰਮਾਂ ਬਾਰੇ ਦੱਸਾਂ ਵੀ ਇਹ ਛੇ ਕਰਮ ਕੀ ਨੇ ਜਿਹੜੇ ਧਰਮ ਦੇ ਨਾਂ ਤੇ ਕਰੇ ਜਾ ਰਹੇ ਆ ਤੇ ਸਾਨੂੰ ਦੱਸਿਆ ਜਾ ਰਿਹਾ। ਇਸ਼ਨਾਨ, ਸੰਧਿਆ ਯਾਨੀ ਸ਼ਾਮ ਦਾ ਪਾਠ, ਜਪ, ਹੋਮ, ਅਤਿਥੀ ਪੂਜਾ ਤੇ ਦੇਵ ਪੂਜਾ। ਇਹ ਛੇ ਕਰਮ ਕਰਨ ਵਾਲਾ ਬੰਦਾ, ਗੁਰੂ ਜੀ ਕਹਿੰਦੇ, ਜਿਹੜਾ ਇਹ ਛੇ ਕਰਮ ਕਾਂਡ ਕਰਦਾ ਹੈ ਤੇ ਅਨੇਕਾਂ ਹੋਰ ਧਰਮ ਦੇ ਨਾਂ ਤੇ ਕਰਮ ਚ ਕਰਮ ਕਾਂਡ ਕਰਦਾ ਹੈ, ਜਾਣੀ ਧਰਮ ਦੇ ਨਾਂ ਤੇ ਹੋਰ ਇਸ ਤਰ੍ਹਾਂ ਦੇ ਕਰਮ ਕਰਦਾ ਹੈ, ਗੁਰੂ ਜੀ ਕਹਿੰਦੇ ਉਹ ਫਿਰ ਇਹਨਾਂ ਕੰਮਾਂ ਵਿੱਚ ਹੀ ਰੁੱਝ ਜਾਂਦਾ ਹੈ ਤੇ ਪਰਮਾਤਮਾ ਨੂੰ ਨਹੀਂ ਪਾ ਸਕਦਾ, ਇਸ ਕਰਕੇ ਉਹ ਸੰਸਾਰੀ ਰਹਿ ਜਾਂਦਾ ਹੈ। ਦੇਖੋ ਹੁਣ ਸਾਨੂੰ ਕਿਸ ਤਰ੍ਹਾਂ ਸਮਝਾਇਆ, ਜਿਹੜੇ ਕਰਮ ਅਸੀਂ ਮਤਲਬ ਮੰਨਦੇ ਹਾਂ ਵੀ ਹੁਣ ਜਿਵੇਂ ਆਪਾਂ ਨਹਾਉਣਾ ਕਰਨੇ ਹਾਂ, ਇਸ਼ਨਾਨ ਕਰਨਾ ਜ਼ਰੂਰੀ ਹੈ ਜੀ। ਇਸ਼ਨਾਨ ਧਰਮ ਦੇ ਨਾਂ ਤੇ ਨਹੀਂ ਜ਼ਰੂਰੀ, ਇਸ਼ਨਾਨ ਸਾਡੀਆਂ ਸਿਹਤ ਵਾਸਤੇ ਜ਼ਰੂਰੀ ਹੈ, ਹਾਈਜੀਨਿਕ ਕੰਡੀਸ਼ਨ ਵਾਸਤੇ ਜ਼ਰੂਰੀ ਹੈ। ਧਰਮ ਵਾਸਤੇ ਕਿਹੜਾ ਇਸ਼ਨਾਨ ਕਰਨਾ ਪਏਗਾ? ਮਨ ਦਾ ਇਸ਼ਨਾਨ ਕਰਨਾ ਪਏਗਾ। ਸਾਡੇ ਮਨ ਵਿੱਚ ਖੋਟ ਪਈ ਹੈ, ਅਸੀਂ ਉੱਤੋਂ ਇਸ਼ਨਾਨ ਕਰੀ ਜਾਈਏ, ਉਹ ਕੀ ਕਰੇਗਾ? ਹਾਂ, ਨਹਾਉਣਾ ਸਾਡੇ ਵਾਸਤੇ ਕਿਉਂ ਜ਼ਰੂਰੀ ਹੈ? ਕਿਉਂਕਿ ਸਾਨੂੰ ਸਫਾਈ ਚਾਹੀਦੀ ਹੈ, ਹਾਈਜੀਨਿਕ ਕੰਡੀਸ਼ਨਾਂ ਚਾਹੀਦੀਆਂ ਨੇ, ਉਹਦੇ ਵਾਸਤੇ ਜ਼ਰੂਰੀ ਹੈ। ਪਰ ਧਰਮ ਦੇ ਨਾਂ ਤੇ ਜਿਹੜੀ ਨਹਾਉਣਾ ਹੈ ਉਹ ਹੈਗਾ ਮਨ ਦਾ ਨਹਾਉਣਾ। ਹੁਣ ਦੇਖੋ ਅਗਲੀ ਪੰਕਤੀ ਸਮਝਾ ਦਿੰਦੀ ਹੈ, ਅੰਤਰ ਮੈਲ ਨ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਜਦੋਂ ਇਹ ਕਰਮਕਾਂਡ ਆਪਾਂ ਧਰਮ ਦੇ ਨਾਂ ਤੇ ਕਰੀ ਜਾ ਰਹੇ ਹਾਂ ਤੇ ਗੁਰ, ਗੁਰ ਦਾ ਮਤਲਬ ਹੈ ਗਿਆਨ। ਅਸੀਂ ਗੁਰੂ ਕੋਲੋਂ ਗਿਆਨ ਲਿਆ ਨਹੀਂ, ਬਾਣੀ ਪੜ੍ਹ ਕੇ ਸਮਝੀ ਨਹੀਂ, ਫਿਰ ਕੀ ਹੋਇਆ? ਅੰਤਰ ਮੈਲ ਨਾ ਉਤਰੈ ਹਉਮੈ। ਜਿਹੜੀ ਅੰਦਰ ਮੈਲ ਹੈ ਨਾ ਤਾਂ ਉਹ ਉਤਰਦੀ ਹੈ ਤੇ ਨਾ ਹੀ ਮੈਂ ਮੇਰੀ ਖਤਮ ਹੁੰਦੀ ਹੈ। ਐਸ ਕਰਕੇ ਗੁਰੂ ਜੀ ਕਹਿੰਦੇ ਅੰਦਰ ਦੀ ਮੈਲ ਲਾਹ, ਅੰਦਰ ਨੂੰ ਸਾਫ਼ ਕਰ ਆਪਣੇ ਨੂੰ।
ਹੁਣ ਫਿਰ ਇਹ ਕਰੇਗਾ ਕੌਣ? ਸਾਨੂੰ ਬਣਾਇਆ ਕੀ ਨਹੀਂ ਹੈ ਮਾਲਕ ਨੇ, ਤੇ ਸਾਡੇ ਅੰਦਰ ਜਿਹੜੀ ਮੈਲ ਲੱਗ ਰਹੀ ਹੈ ਉਹ ਵੀ ਮਾਲਕ ਦੇ ਨੇ ਮਾਇਆ ਬਣਾਈ ਹੈ ਤਾਂ ਹੀ ਲੱਗ ਰਹੀ ਹੈ ਨਾ। ਫਿਰ ਆਪਾਂ ਉਲਾਂਭਾ ਕਿਹਨੂੰ ਦੇਈਏ ਜਾਂ ਯਾਦ ਕਿਹਨੂੰ ਕਰੀਏ ਜਾਂ ਇਹ ਸ਼ਕਤੀ ਕਿਹਦੇ ਕੋਲੋਂ ਲਈਏ? ਮੇਰੇ ਠਾਕੁਰ ਰਖ ਲੇਵੋ ਕਿਰਪਾ ਧਾਰੀ। ਐ ਮੇਰੇ ਮਾਲਕਾ, ਮੇਰੇ ਉੱਤੇ ਕਿਰਪਾ ਕਰਕੇ ਮੈਨੂੰ ਇਸ ਇਹਨਾਂ ਕਰਮ ਕਾਂਡਾਂ ਵਾਲੇ ਸੰਸਾਰੀ ਜੀਵਨ ਤੋਂ ਬਚਾ ਲੈ। ਕੋਟ ਮਦੇ ਕੋ ਵਿਰਲਾ ਸੇਵਕ, ਹੋਰ ਸਗਲੇ ਵਿਵਹਾਰੀ ਰਹਾਉ। ਗੁਰੂ ਜੀ ਕਹਿੰਦੇ ਕਿਉਂਕਿ ਸਾਰੇ ਸੰਸਾਰ ਦੇ ਵਿੱਚ ਇਹ ਜਿਹੜੇ ਕਰਮ ਕਾਂਡ ਨੇ ਧਰਮ ਦੇ ਨਾਂ ਤੇ ਮਾਇਆ ਕਰਕੇ ਕੀਤੇ ਜਾ ਰਹੇ ਆ, ਐਸ ਕਰਕੇ ਹੋਰ ਸਾਰੇ ਵਿਵਹਾਰੀ ਹੈ, ਜਾਣੀ ਵਪਾਰੀ ਬਣੇ ਹੋਏ ਆ ਧਰਮ ਦੇ ਨਾਂ ਤੇ। ਕੋਟ ਮਦੇ ਕੋ ਵਿਰਲਾ ਸੇਵਕ, ਤੇ ਕਰੋੜਾਂ ਵਿੱਚੋਂ ਕੋਈ ਵਿਰਲਾ ਹੈ ਜਿਹੜਾ ਪਰਮਾਤਮਾ ਦਾ ਸੇਵਕ ਬਣਦਾ ਹੈ। ਹੁਣ ਪਰਮਾਤਮਾ ਦਾ ਸੇਵਕ ਬਣਨਾ ਕੀ? ਹੁਕਮ ਰਜਾਈ ਚੱਲਣਾ, ਰਹਾਉ, ਮਾਲਕ ਦੇ ਹੁਕਮ ਵਿੱਚ ਚੱਲਣਾ, ਹਮੇਸ਼ਾ ਉੱਥੇ ਰਹਿਣਾ, ਹਮੇਸ਼ਾ ਉਹਦੀ ਯਾਦ ਵਿੱਚ ਜੁੜੇ ਰਹਿਣਾ ਤੇ ਆਪਣਾ ਕੰਮਕਾਰ ਕਰਦੇ ਰਹਿਣਾ ਤੇ ਜੋ ਮਾਲਕ ਨੂੰ ਚੰਗਾ ਲੱਗਦਾ ਉਹ ਕਰਮ ਕਰਨੇ। ਸੱਚ ਬੋਲਣਾ, ਸੱਚ ਨਾਲ ਜੁੜਨਾ, ਪਰ ਉਪਕਾਰ ਕਰਨਾ, ਦਇਆ ਕਰਨੀ, ਧਰਮ ਵਿੱਚ ਰਹਿਣਾ, ਆਪਣੇ ਫਰਜ਼ ਨਿਭਾਉਣੇ, ਇਹ ਮਾਲਕ ਨੂੰ ਚੰਗੇ ਲੱਗਦੇ ਆ। ਇਸ ਤਰ੍ਹਾਂ ਆਪਣੇ ਮਨ ਨੂੰ ਬਦਲ ਲੈ। ਜਦੋਂ ਅਸੀਂ ਆਪਣੇ ਮਨ ਨੂੰ ਪਵਿੱਤਰ ਕਰ ਲਵਾਂਗੇ ਤੇ ਸਾਡਾ ਜੀਵਨ ਪਵਿੱਤਰ ਹੋ ਜਾਏਗਾ। ਗੁਰੂ ਜੀ ਕਹਿੰਦੇ ਮੈਂ ਇਕੱਲਾ ਨਹੀਂ ਕਹਿ ਰਿਹਾ ਇਹ ਗੱਲ, ਸ਼ਾਸਤਰ ਵੇਦ ਸਿਮਰਿਤ ਸਭ ਸੋਧੇ, ਸਭ ਏਕਾ ਬਾਤ ਪੁਕਾਰੀ। ਗੁਰੂ ਜੀ ਕਹਿੰਦੇ ਮੈਂ ਸਾਰੇ ਪੜ੍ਹ ਕੇ ਵੇਖ ਲਿਆ, ਸਾਰਿਆਂ ਦੇ ਵਿੱਚੋਂ ਮੈਂ ਤੱਤ ਸਾਰ ਕੱਢ ਕੇ ਵੇਖ ਲਿਆ, ਸਾਰੇ ਗ੍ਰੰਥਾਂ ਵਿੱਚੋਂ, ਸ਼ਾਸਤਰਾਂ ਵਿੱਚੋਂ, ਵੇਦਾਂ ਵਿੱਚੋਂ, ਸਿਮਰਤੀਆਂ ਵਿੱਚੋਂ ਇੱਕੋ ਹੀ ਗੱਲ ਪੁਕਾਰ ਪੁਕਾਰ ਕੇ ਕਹਿ ਰਿਹਾ ਹੈ, ਬਿਨ ਗੁਰ ਮੁਕਤ ਨ ਕੋ ਪਾਵੈ, ਮਨ ਵੇਖੋ ਕਰ ਵਿਚਾਰੀ। ਐ ਮਨਾ, ਆਪਣੇ ਮਨ ਨੂੰ ਵਿਚਾਰ ਕੇ ਵੇਖ, ਆਪਣੇ ਮਨ ਵਿੱਚ ਇਹ ਵਿਚਾਰ ਲੈ ਕੇ ਦੇਖ, ਸਮਝ ਕੇ ਦੇਖ ਇਹਨਾਂ ਨੂੰ, ਬਿਨ ਗੁਰ ਮੁਕਤ ਨ ਕੋ, ਗਿਆਨ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ, ਪਰਮਾਤਮਾ ਦੇ ਗਿਆਨ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ, ਬਿਲਕੁਲ ਨਹੀਂ ਤੂੰ ਇਹਨਾਂ ਚੀਜ਼ਾਂ ਤੋਂ ਬਚ ਸਕਦਾ। ਅੜਸਠ ਮਜਨ ਕਰ ਇਸ਼ਨਾਨਾ, ਭਰਮ ਆਏ ਤਰਸਾਰੀ। ਅਠਾਹਠ ਤੀਰਥਾਂ ਦਾ ਇਸ਼ਨਾਨ ਵੀ ਕਰ ਲਿਆ ਤੇ ਸਾਰੀ ਧਰਤੀ ਤੇ ਘੁੰਮਦੇ ਘੁੰਮਾਏ ਸਾਰੀ ਧਰਤੀ ਤੇ, ਜਾਣੀ ਦੇਸ਼ ਪ੍ਰਦੇਸ਼ ਰਟਨ ਕਰਨਾ ਵੀ ਧਾਰਮਿਕ ਮੰਨਿਆ ਜਾਂਦਾ ਸੀ। ਆਪਣੇ ਵੀ ਜਦੋਂ ਆਪਾਂ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਪੜ੍ਹਦੇ ਹਾਂ, ਉੱਥੇ ਲਿਖਿਆ ਹੋਇਆ ਉਦਾਸੀਆਂ, ਜਾਣੀ ਉਹ ਇਸ਼ਾਰਾ ਦਿੱਤਾ ਜਾ ਰਿਹਾ ਸਾਨੂੰ ਸਿੱਖਾਂ ਨੂੰ ਵੀ ਕਿ ਗੁਰੂ ਸਾਹਿਬ ਜੀ ਵੀ ਰਟਨ ਕਰਨ ਗਏ ਸੀ। ਨਹੀਂ, ਗੁਰੂ ਸਾਹਿਬ ਜੀ ਦੇਸ਼ ਰਟਨ ਨਹੀਂ ਕਰਨ ਗਏ ਸੀ, ਗੁਰੂ ਜੀ ਆਪਣਾ ਉਪਦੇਸ਼ ਦੇ ਰਹੇ ਸੀ ਲੋਕਾਂ ਨੂੰ, ਤੇ ਉਹਨਾਂ ਥਾਵਾਂ ਤੇ ਜਿੱਥੇ ਲੋਕੀ ਆਪਣੇ ਆਪ ਧਰਮ ਦੇ ਨਾਂ ਤੇ ਇਕੱਠੇ ਹੁੰਦੇ ਸੀ, ਉੱਥੇ ਗੁਰੂ ਜੀ ਪਹੁੰਚ ਕਰਦੇ ਸੀ, ਕਿਉਂਕਿ ਸੋ ਤਾਂ ਇੱਕ ਇੱਕ ਨੂੰ ਉਪਦੇਸ਼ ਦੇਣਾ, ਸੋ ਇੱਕ ਇਕੱਠ ਜੋ ਕਿ ਧਰਮ ਦੇ ਨਾਂ ਤੇ ਹੋਇਆ ਹੋਇਆ, ਉੱਥੇ ਉਪਦੇਸ਼ ਕਰਨਾ ਹੋਰ ਵੀ ਜ਼ਿਆਦਾ ਸੌ ਮਤਲਬ ਠੀਕ ਸੀ। ਕਿਉਂ? ਕਿਉਂਕਿ ਉੱਥੇ ਲੋਕੀ ਜ਼ਿਆਦਾ ਇਕੱਠੇ ਹੋਏ ਹੁੰਦੇ ਸੀ। ਹੁਣ ਆਪਾਂ ਤਰੀਕੇ ਨਾਲ ਸਮਝਾਂਗੇ, ਪਰ ਸਾਨੂੰ ਨਾ ਉਲਝਾ ਦਿੱਤਾ ਗਿਆ, ਸਾਨੂੰ ਰਾਹ ਦਿੱਤਾ ਗਿਆ ਕਿ ਤੁਸੀਂ ਸਾਇੰਟੀਫਿਕ ਗੱਲ ਬਾਣੀ 'ਚ ਨਹੀਂ ਕਰਨੀ, ਉਹ ਨਹੀਂ ਕਰਨੀ, ਕਿਉਂਕਿ ਅਸੀਂ ਭੁਲੇਖੇ ਵਿੱਚ ਹੀ ਪਏ ਰਹੀਏ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਦੀਆਂ ਇਹਨਾਂ ਫੇਰੀਆਂ ਨਾਲ, ਇਹਨਾਂ ਪ੍ਰਚਾਰ ਦੌਰਿਆਂ ਨਾਲ ਵੀ ਉਦਾਸੀ ਸ਼ਬਦ ਜ਼ਿਆਦਾ ਜੋੜ ਦਿੱਤਾ ਗਿਆ, ਕਿਉਂਕਿ ਇਹ ਲੱਗੇ ਵੀ ਉਹ ਵੀ ਰਟਨ ਕਰਦੇ ਰਹੇ, ਪਰ ਗੁਰੂ ਜੀ ਉਹਨਾਂ ਚੀਜ਼ਾਂ ਨੂੰ ਤੇ ਕੰਡੈਮਨ ਕਰ ਰਹੇ ਆ। ਅਠਸਠ ਮਜਨ ਕਰ ਇਸ਼ਨਾਨਾ, ਪਰਮ ਆਏ ਤਰ ਸਾਰੀ। ਜੇ ਤੂੰ ਸਾਰੀ ਧਰਤੀ ਦਾ ਵੀ ਰਟਨ ਕਰ ਲਵੇਂ, ਅਠਾਹਠ ਤੀਰਥਾਂ ਦਾ ਵੀ ਇਸ਼ਨਾਨ ਕਰ ਲਵੇਂ, ਤਾਂ ਵੀ ਗੱਲ ਨਹੀਂ ਬਣਦੀ। ਗੁਰੂ ਜੀ ਕਹਿੰਦੇ ਅਨਕ ਸੋਚ ਕਰੈ ਦਿਨ ਰਾਤੀ, ਬਿਨ ਸਤਿਗੁਰ ਅੰਧਿਆਰੀ। ਤੇ ਅਨੇਕਾਂ ਤਰ੍ਹਾਂ ਦੀਆਂ ਸੋਚਾਂ ਆਪਣੇ ਜੀਵਨ ਵਿੱਚ ਰੱਖੇ, ਜਿਵੇਂ ਕਿ ਸਾਡੇ ਅੱਜ ਕੱਲ੍ਹ ਅਖੌਤੀ ਜਿਹੜੇ ਸੰਤ ਨੇ ਉਹ ਕਰ ਰਹੇ ਨੇ, ਇੱਕ ਗੜਵਾ ਪਾਣੀ ਦਾ ਨਾਲ ਰੱਖਦੇ, ਇੱਕ ਹਰ ਹੱਥ ਧੋਣ ਵਾਲਾ ਵੀ ਨਾਲ ਰੱਖਦੇ, ਵੀ ਹਰ ਟਾਈਮ ਹੀ ਹੱਥ ਹੀ ਧੋਈ ਜਾਣੇ, ਸੁੱਚ ਦਿਖਾਉਣੀ ਵੀ ਅਸੀਂ ਬੜੀ ਸੁੱਚ ਰੱਖਦੇ ਆ। ਤੇ ਗੁਰਬਾਣੀ ਕੰਡੈਮਨ ਕਰਦੀ ਹੈ ਇਹਨਾਂ ਚੀਜ਼ਾਂ ਨੂੰ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਪਹਿਲੀ ਹੋਈ ਪੰਕਤੀ ਹੈ ਜਪਜੀ ਸਾਹਿਬ ਦੀ। ਇੱਥੇ ਗੁਰੂ ਜੀ ਕਹਿੰਦੇ ਅਨਕ ਸੋਚ ਕਰੈ ਦਿਨ ਰਾਤੀ, ਅਨੇਕਾਂ ਹੀ ਤੂੰ ਭਾਵੇਂ ਲੱਖ ਵਾਰੀ ਨਹਾਈ ਜਾ, ਲੱਖ ਵਾਰੀ ਸੁੱਚ ਰੱਖੀ ਜਾ, ਬਿਨ ਸਤਿਗੁਰ ਅੰਧਿਆਰੀ। ਪੂਰੇ ਗੁਰੂ ਦੇ ਗਿਆਨ ਤੋਂ ਬਿਨਾਂ ਹਨੇਰਾ ਅੰਦਰ ਪਿਆ ਹੈ, ਜਿਹੜਾ ਮਨ ਦੇ ਵਿੱਚ ਹਨੇਰਾ ਪਿਆ ਉਹ ਨਹੀਂ ਨਿਕਲਦਾ। ਧਾਵਤ ਧਾਵਤ ਸਭ ਜਗ ਧਾਇਓ, ਅਬ ਆਏ ਹਰ ਦੁਆਰੀ। ਹੇ ਨਾਨਕ ਜੀ ਕਹਿ ਰਿਹਾ, ਮੈਂ ਘੁੰਮ ਘੁੰਮ ਕੇ ਸਾਰੇ ਜਗਤ ਵਿੱਚ ਦੇਖ ਲਿਆ, ਜਿਹੜੇ ਵੀ ਮਨੁੱਖ ਪਰਮਾਤਮਾ ਦੇ ਦਰ ਤੇ ਆ ਡਿੱਗਦੇ ਹਨ, ਫਿਰ ਗੁਰੂ ਜੀ ਉਹਨਾਂ ਦਾ ਕੀ ਬਣ ਜਾਂਦਾ ਹੈ? ਸਵਾਲ ਪੈਦਾ ਹੋ ਗਿਆ ਅੰਦਰ, ਤੇ ਗੁਰੂ ਜੀ ਜਵਾਬ ਦੇ ਰਹੇ ਹੈ, ਦੁਰਮਤ ਮੇਟ ਬੁੱਧ ਪਰਗਾਸੀ, ਜਨ ਨਾਨਕ ਗੁਰਮੁਖ ਤਾਰੀ। ਪਰਮਾਤਮਾ ਉਹਨਾਂ ਦੇ ਅੰਦਰੋਂ ਦੁਰਮਤ ਮਿਟਾ ਕੇ ਤੇ ਉਹਨਾਂ ਦੇ ਮਨ ਵਿੱਚ ਸੁਚੱਜੀ ਮੱਤ ਦੇ ਦਿੰਦਾ ਹੈ, ਅਕਲ ਦਾ ਪ੍ਰਕਾਸ਼ ਕਰਨਾ ਕਰ ਕਰ ਦਿੰਦਾ ਹੈ। ਗੁਰੂ ਦੀ ਸ਼ਰਨ ਪੈ ਕੇ ਉਹਨਾਂ ਨੂੰ ਪਾਰ ਲੰਘਾ ਲੈਂਦਾ ਹੈ, ਜਾਣੀ ਉਹਨਾਂ ਨੂੰ ਗੁਰੂ ਦੀ ਸ਼ਰਨ ਦੇ ਦਿੰਦਾ, ਉਹ ਗੁਰੂ ਦੀ ਸ਼ਰਨ ਪੈ ਲੈਂਦੇ ਹੈ ਤੇ ਗੁਰੂ ਕੋਲੋਂ ਗਿਆਨ ਲੈ ਕੇ ਆਪਣਾ ਜੀਵਨ ਮੁਕਤ ਕਰ ਜਾਂਦੇ। ਇਹ ਫਾਰਮੂਲਾ ਦੱਸਿਆ ਗੁਰੂ ਜੀ ਨੇ। ਆਪਾਂ ਸਾਰੇ ਸ਼ਬਦ ਨੂੰ ਇੱਕ ਵਾਰ ਫੇਰ ਪੜ੍ਹੀਏ ਤਾਂ ਕਿ ਸਾਨੂੰ ਕੁਝ ਨਾ ਕੁਝ ਕੁਝ ਨਾ ਕੁਝ ਸਾਡੇ ਮਨ ਨੂੰ ਸੰਦੇਸ਼ ਜਾਣ, ਚੰਗੇ ਸੰਦੇਸ਼ ਜਾਣ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਚਾਰ ਸੌ ਪਚਾਨਵੇਂ ਤੇ ਸੁਭਾਈਮਾਨ ਸ਼ਬਦ ਹੈ। ਗੁਜਰੀ ਮਹੱਲਾ ਪੰਜਵਾਂ ਚੌਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਿਆ ਚਾਰ ਕਰੈ ਖਟ ਕਰਮਾ ਇਤ ਰਾਤੇ ਸੰਸਾਰੀ। ਗੁਰੂ ਜੀ ਕਹਿੰਦੇ ਕਰਨ ਵਾਲੇ ਸੰਸਾਰੀ ਨੇ। ਅੰਤਰ ਮੈਲ ਨ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਗੁਰੂ ਤੋਂ ਬਿਨਾਂ, ਗਿਆਨ ਤੋਂ ਬਿਨਾਂ ਬਾਜੀ ਹਾਰ ਜਾਂਦੇ ਆ। ਅੰਦਰ ਦੀ ਮੈਲ ਤੇ ਮੈਂ ਮੇਰੀ ਦਾ ਜਿਹੜਾ ਸੁਭਾਅ ਹੈ ਉਹ ਮਰਦਾ ਨਹੀਂ। ਮੇਰੇ ਠਾਕੁਰ ਰਖ ਲੇਵੋ ਕਿਰਪਾ ਧਾਰੀ, ਕੋਟ ਮਦੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਰਹਾਉ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਦੇ ਕਰਮ ਕਾਂਡ ਕਰਨ ਵਾਲੇ ਸਾਰੇ ਵਪਾਰੀ ਨੇ, ਮਤਲਬ ਪੈਸੇ ਖਾਤਰ ਸਭ ਕੁਝ ਹੋ ਰਿਹਾ ਹੈ। ਤੇ ਗੁਰੂ ਜੀ ਕਹਿੰਦੇ ਕੋਈ ਵਿਰਲਾ ਹੀ ਸੇਵਕ ਬਣਦਾ ਹੈ, ਇਹ ਰਹਾਉ ਦਾ ਬੰਦ ਹੈ। ਸਾਸਤਰ ਵੇਦ ਸਿਮਰਤ ਸਭ ਸੋਧੇ, ਸਭ ਏਕਾ ਬਾਤ ਪੁਕਾਰੀ। ਗੁਰੂ ਜੀ ਕਹਿੰਦੇ ਸਾ ਧਾਰਮਿਕ ਪੁਸਤਕਾਂ ਨੂੰ ਸੋਧ ਕੇ ਸਮਝ ਕੇ ਵੇਖ ਲਿਆ, ਸਾਰੇ ਇੱਕੋ ਹੀ ਗੱਲ ਕਹਿੰਦੇ ਆ। ਕੀ ਗੱਲ ਕਹਿੰਦੇ ਆ ਗੁਰੂ ਜੀ? ਸਵਾਲ ਕਰੀਏ, ਗੁਰੂ ਜਵਾਬ ਦਿੰਦੇ ਆ, ਬਿਨ ਗੁਰ ਮੁਕਤ ਨ ਕੋ ਪਾਵੈ, ਮਨ ਵੇਖੋ ਕਰ ਵਿਚਾਰੀ। ਐ ਮਨਾ ਵਿਚਾਰ ਕੇ ਵੇਖ, ਗੁਰੂ ਤੋਂ, ਗੁਰੂ ਦੇ ਗਿਆਨ ਤੋਂ ਬਿਨਾਂ ਮੁਕਤੀ ਨਹੀਂ ਹੋ ਸਕਦੀ। ਅੜਸਠ ਮਜਨ ਕਰ ਇਸ਼ਨਾਨਾ, ਭਰਮ ਆਏ ਤਰ ਸਾਰੀ। ਅਠਾਹਠ ਤੀਰਥਾਂ ਦਾ ਇਸ਼ਨਾਨ ਕਰ ਲਿਆ, ਸਾਰੀ ਧਰਤੀ ਤੇ ਰਟਨ ਕਰਦਾ ਫਿਰਦਾ ਹੈ। ਅਨੇਕ ਸੋਚ ਕਰੈ ਦਿਨ ਰਾਤੀ, ਬਿਨ ਸਤਿਗੁਰ ਅੰਧਿਆਰੀ। ਅਨੇਕਾਂ ਤਰ੍ਹਾਂ ਦੀਆਂ ਸੋਚਾਂ ਰੱਖਦਾ, ਪਰਹੇਜ਼ ਰੱਖਦਾ, ਸੰਜਮ ਰੱਖਦਾ, ਪਰ ਗੁਰੂ ਦੇ ਗਿਆਨ ਤੋਂ ਬਿਨਾਂ ਸਭ ਹਨੇਰਾ ਹੀ ਹਨੇਰਾ ਹੈ। ਗੁਰੂ ਜੀ ਕਹਿੰਦੇ ਧਾਵਤ ਧਾਵਤ ਸਭ ਜਗ ਧਾਇਓ, ਅਬ ਆਏ ਹਰ ਦੁਆਰੀ। ਗੁਰੂ ਜੀ ਕਹਿੰਦੇ ਸਾਰੇ ਸੰਸਾਰ ਤੇ ਦੇਖ ਲਿਆ ਜਾ ਜਾ ਕੇ, ਹੁਣ ਹਰੀ ਦੇ ਦਰ ਲੈ ਲਿਆ। ਜਿਹੜੇ ਹਰੀ ਦੇ ਦਰ ਡਿੱਗਦੇ ਨੇ ਨਾ, ਉਹਨਾਂ ਦੇ ਅੰਦਰੋਂ ਫਿਰ ਗੁਰੂ ਜੀ ਕੀ ਹੋ ਜਾਂਦਾ ਹੈ? ਦੁਰਮਤ ਮੇਟ ਬੁੱਧ ਪਰਗਾਸੀ, ਜਨ ਨਾਨਕ ਗੁਰਮੁਖ ਤਾਰੀ। ਗੁਰੂ ਨਾਨਕ ਦੇਵ ਜੀ ਕਹਿੰਦੇ ਹੈ ਉਹਨਾਂ ਦੇ ਅੰਦਰੋਂ ਮਾੜੀ ਮੱਤ ਮਿਟ ਜਾਂਦੀ ਹੈ, ਚੰਗੀ ਮੱਤ ਦਾ ਪ੍ਰਕਾਸ਼ ਹੋ ਜਾਂਦਾ ਹੈ ਤੇ ਗੁਰੂ ਦੀ ਮੱਤ ਲੈ ਕੇ ਇਸ ਸੰਸਾਰ ਤੋਂ ਪਾਰ ਲੰਘ ਜਾਂਦੇ ਹਨ। ਉਹ ਮਾਲਕ ਆਪ ਕਿਰਪਾ ਕਰਦਾ ਉਹਨਾਂ ਤੇ, ਤੇ ਉਹਨਾਂ ਨੂੰ ਗੁਰੂ ਦੀ ਮੱਤ ਦੇ ਦਿੰਦਾ ਹੈ। ਗੁਰੂ ਦੀ ਮੱਤ ਲੈ ਕੇ ਉਹ ਇਸ ਸੰਸਾਰ ਤੋਂ ਜੀਵਨ ਮੁਕਤ ਹੋ ਜਾਂਦੇ ਹਨ।